ਹਾਂਜੀ ਪੰਜਾਬੀਓ, ਅੱਜ ਭੈਣ ਭਰਾ ਦੇ ਪਿਆਰ ਦਾ ਪ੍ਰਤੀਕ ਰੱਖੜੀ ਦਾ ਤਿਉਹਾਰ ਹੈ। ਅੱਜ ਬਹੁਤ ਭੈਣਾਂ ਉਦਾਸ ਹੋਣਗੀਆਂ, ਦੁਖੀ ਹੋਣਗੀਆਂ, ਜਿਨ੍ਹਾਂ ਦੇ ਭਰਾ ਨਹੀਂ ਹੈ ਜਾਂ ਜਿਨ੍ਹਾਂ ਦੇ ਭਰਾ ਵਿਦੇਸ਼ ਵਿੱਚ ਰਹਿੰਦੇ ਹਨ ਜਾਂ ਇਸ ਦੁਨੀਆ ਤੋਂ ਚਲੇ ਗਏ। ਪਰ ਉਹਨਾਂ ਤੋਂ ਵੀ ਵੱਧ ਦੁਖੀ ਉਹ ਭੈਣਾਂ ਹੋਣਗੀਆਂ ਜਿਨ੍ਹਾਂ ਦੇ ਭਰਾ ਹੈ ਵੀ ਇੱਥੇ ਪੰਜਾਬ ਦੇ ਵਿੱਚ, ਹੈ ਵੀ ਅੱਖਾਂ ਦੇ ਸਾਹਮਣੇ, ਪਰ ਰੱਖੜੀ ਨਹੀਂ ਬੰਨ੍ਹ ਸਕਦੀਆਂ। ਕਿਉਂ? ਕਿਉਂਕਿ ਭਰਾਵਾਂ ਦੇ ਵਿੱਚ, ਭੈਣਾਂ ਦੇ ਵਿੱਚ ਪੈਸੇ ਨੇ, ਈਗੋ ਨੇ ਫਰਕ ਪਵਾ ਰੱਖਿਆ। ਦੋਨੇ ਭੈਣ ਭਰਾ ਜੋ ਕਦੇ ਇੱਕ ਭਾਂਡੇ ਖਾਂਦੇ ਸੀ, ਅੱਜ ਦੂਰ ਦੂਰ ਬੈਠੇ ਤਰਸਦੇ ਹੋਣਗੇ, ਤੜਪਦੇ ਹੋਣਗੇ। ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ।